ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕੱਲ ਆਪਾਂ ਲਾਈਆਂ ਸੀ ਤਵੀਆਂ ਬਾਹਰ, ਤੁਹਾਨੂੰ ਵਿਖਾਇਆ ਸੀਗਾ ਸ਼ਾਇਦ ਐਂਡ ਜਿਹੇ ਦੇ ਵਿੱਚ ਵਲੌਗ ਦੇ। ਤੇ ਹੁਣ ਆਪਾਂ ਵਾਹੁਣੀ ਸੀ ਪੈਲੀ ਬਾਹਰ, ਤੇ ਹੁਣ ਆਪਾਂ ਟਰੈਕਟਰ ਬਾਹਰ ਲੈ ਕੇ ਚੱਲੇ ਆ ਤੇ ਤੁਹਾਨੂੰ ਬਾਹਰ ਜਾ ਕੇ ਮਿਲਦਾ ਵਾ। ਪਿੱਛੇ ਟਰੈਕਟਰ ਖਲੋਤਾ ਆ ਆਪਣਾ, ਕਪੜਾ ਕੁਪੜਾ ਮਾਰਤਾ ਸੀਗਾ। ਤੇ ਹੁਣ ਆਪਾਂ ਗੇਟ ਖੋਲ ਦਈਏ, ਗੇਟ ਖੋਲ ਕੇ ਜਾਂਦੇ ਆ ਬਾਹਰ। ਤੇ ਹੁਣ ਪੈਲੀ ਬਣਾਉਣੇ ਆ ਆਪਾਂ, ਬੀਜਣੇ ਪੱਠੇ, ਕਿੱਲਾ ਇੱਕ ਬੀਜਣਾ ਪੱਠਿਆਂ ਦਾ। ਤੇ ਹੁਣ ਉਹ ਪੈਲੀ ਪੂਲੀ ਬਣਾਉਣੇ ਆ। ਤੇ ਬਾਕੀ ਬਾਕੀ ਹੁਣ ਮੈਂ ਤੁਹਾਨੂੰ ਨਾ ਬਾਹਰ ਜਾ ਕੇ ਮਿਲਦਾ ਵਾਂ। ਤੇ ਗਾਇਸ, ਮੈਂ ਆ ਗਿਆ ਸੀ ਵਾਹਨ ਚ, ਤਵੀਆਂ ਆਪਾਂ ਪਾ ਲਈਆਂ ਟਰੈਕਟਰ ਮਗਰ, ਤੇ ਆ ਸਾਈਡਾਂ ਦੇ ਗੇੜੇ ਗੂੜੇ ਲਾ ਲਗੇ ਚੰਗੀ ਰੀਝ ਨਾਲ। ਫੇਰ ਆਪਾਂ ਕਰਦੇ ਆ ਦੋ ਹੱਥ ਇਹਦੇ ਨਾਲ। ਆਹ ਸਾਰਾ ਥਾਂ ਆਪਾਂ ਬਣਾਉਣਾ ਹੈ ਕਿੱਲਾ ਇੱਕ ਵਧੀਆ ਬਰੀਕ ਕਰਕੇ। ਤੇ ਹੁਣ ਮੈਂ ਤੁਹਾਨੂੰ ਆ ਗੇੜੇ ਗੂੜੇ ਸਾਈਡਾਂ ਤੇ ਮਾਰ ਕੇ ਤੇ ਫੇਰ ਵਲੌਗ ਕੰਟੀਨਿਊ ਕਰਾਂਗਾ, ਕਿਉਂਕਿ ਮੈਂ ਡਿੱਕ ਚਲਾਉਣਾ ਟਰੈਕਟਰ ਤੇ ਤਾਂ ਕਰਕੇ। ਤੇ ਹੁਣ ਮੈਂ ਸਾਈਡਾਂ ਤੇ ਚੰਗੀ ਤਰ੍ਹਾਂ ਗੇੜੇ ਮਾਰ ਲਵਾਂ ਤੇ ਫੇਰ ਆਪਾਂ ਪੈਲੀ ਸਾਰੀ ਵਾਹਾਂਗੇ। ਤੇ ਗਾਇਸ, ਆਪਾਂ ਫੇਰ ਵਲੌਗ ਕੰਟੀਨਿਊ ਕਰਨ ਲੱਗੇ ਆ ਹੁਣ, ਯਾਨੀ ਕਿ ਮੈਂ ਉਹ ਮੈਂ ਕੱਲ ਸ਼ਾਮ ਦੀਆਂ ਕਲਿੱਪਾਂ ਪਹਿਲਾਂ ਜੋੜ ਦਵਾਂਗਾ। ਤੇ ਹੁਣ ਤੁਸੀਂ ਬਾਕੀ ਚੈੱਕ ਕਰਿਆ ਜੇ, ਉਹ ਰਾਤੀ ਪੈਲੀ ਵਾਹੁਣੇ ਪਏ ਸਾਂ ਤੇ ਮੈਂ ਕਿਹਾ ਚਲੋ ਤੁਹਾਨੂੰ ਹੁਣ ਵੀ ਵਿਖਾ ਦਈਏ ਜੋ ਕਰਨ ਲੱਗੇ ਆ। ਹੁਣ ਆਪਾਂ ਨੇ ਨਾ ਜਵੀ ਖਲੋਤੀ ਸੀ, ਯਾਨੀ ਕਿ ਅੱਧੀ ਕੁ ਕਨਾਲ, ਤੇ ਉਹ ਆਪਾਂ ਕਢਾਉਣੀ ਸੀ ਹੜੰਬੇ ਤੋਂ, ਯਾਨੀ ਕਿ ਬੀ ਬਣਾਉਣਾ ਸੀਗਾ। ਤੇ ਹੁਣ ਉਹ ਕੱਢ- ਕੱਢਣ ਲੱਗੇ ਆ, ਵੀ ਹੜੰਬਾ ਆ ਗਿਆ ਸਾਹਮਣੇ। ਤੇ ਹੁਣ ਆਪਾਂ ਉਹ ਕ- ਕੱਢਦੇ ਆ। ਤੇ ਆਵੇ ਸਾਹਮਣੇ ਜਵੀ ਵੇਖ ਸਕਦੇ, ਮੈਂ ਰਾਤੀ ਪੈਲੀ ਵਾਹ ਦਿੱਤੀ ਸੀ, ਫਿਰ ਮੈਂ ਆਪ ਹੀ ਨਹੀਂ ਬਾਅਦ ਵਿੱਚ ਕਲਿੱਪ ਬਣਾਈ। ਮੈਂ ਕਿਹਾ ਸ਼ਾਮ ਨੂੰ ਫੇਰ ਵਾਹੁਣੀ ਉਦੋਂ ਤੁਹਾਨੂੰ ਵਿਖਾ ਦਾਂਗਾ। ਤੇ ਆਹ ਹੜੰਬੇ ਵਾਲਾ ਭਾਈ ਆ ਗਿਆ ਤੇ ਹੁਣ ਆਪਾਂ ਕੱਢਦੇ ਆ। ਇੱਥੇ ਹੀ ਲਾ ਦਈਏ। ਹਾਂ ਡੈਡੀ, ਕਿੱਥੇ ਟੱਕਣਾ ਜੀ? ਤੇ ਹੁਣ ਤੁਸੀਂ ਕਰ ਸਕਦੇ ਚੈੱਕ, ਆਪਾਂ ਸਾਰੀ ਆ ਜਵੀ ਕੱਢਣੀ ਹੈ।
ਥੱਲੇ ਰੱਖ ਲੈ, ਜੋੜ ਲਾ।
ਤੇ ਗਾਈਸ, ਹੁਣ ਆਪਾਂ ਹੜੰਬਾ ਚਲਾਉਣ ਲੱਗੇ ਆ। ਤੇ ਹੁਣ ਮੈਂ ਆ ਵੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ, ਰੋਗ ਲਾਉਣ ਲੱਗਾ ਤੇ ਫਿਰ ਫਿਰ ਕੱਢ ਕੇ ਤੁਹਾਨੂੰ ਸਾਰੀ ਆ ਮਿਲਾਂਗੇ ਆਪਾਂ। ਇੱਥੇ ਜੋੜ ਤੇ ਲਿਆ ਕੇ। ਤੇ ਗਾਈਸ, ਕੰਮ ਨਿਬੜ ਗਿਆ ਸੀਗਾ, ਆਪਾਂ ਕੱਢ ਲਈ ਸਾਰੀ ਥਾਂ, ਵੇਖ ਸਕਦੇ ਤੁਸੀਂ। ਤੇ ਉਹ ਮੈਂ ਰੁੱਗ ਲਾਉਣਾ ਪਿਆ ਹਾਂ, ਤਾਂ ਕਰਕੇ ਫਿਰ ਮੈਂ ਉਦੋਂ ਵਲੌਗ ਨਹੀਂ ਬਣਾਇਆ। ਤੇ ਹੁਣ ਆਪਣਾ ਕੰਮ ਨਿਬੜ ਗਿਆ ਤੇ ਬਸ ਹੁਣੇ ਬੰਦ ਕਰ ਦਿੰਦੇ ਨੇ। ਦਸ ਕੁ ਮਿੰਟ ਲੱਗੇ ਬਸ ਕੰਮ ਨਿਬੜਨ ਲੱਗਿਆ, ਇੰਨਾ ਕੁ ਟਾਈਮ ਦਾ ਕੰਮ ਸੀਗਾ। ਤੇ ਹੁਣ ਤੁਹਾਨੂੰ ਸ਼ਾਮ ਨੂੰ ਮਿਲਾਂਗੇ ਜਦੋਂ ਪੈਲੀ ਵਾਹੀ ਆਪਾਂ ਆਪਦੀ। ਅੱਜ ਦਾ ਵਲੌਗ ਉਹਨਾਂ ਜਿਹੜਾ ਉੱਥੇ ਤੱਕ ਕਰਦਾ ਸੀ ਆਪਣਾ। ਤੇ ਗਾਇਸ, ਹੁਣ ਮੈਂ ਨਾ ਆਪ ਚਾਚੇ ਕੇ ਗੇੜੇ ਲਾਉਣ ਆਇਆ ਹਾਂ ਤੂੜੀ ਦੇ, ਤੇ ਮੈਂ ਕਿਹਾ ਚਲੋ ਵਲੌਗ ਕੰਟੀਨਿਊ ਕਰ ਲਈਏ। ਤੇ ਆਪਣੀ ਉਹ ਜਿਹੜੀ ਆਪਾਂ ਜਵੀ ਕਢਾਈ ਸੀ ਹੜੰਬੇ ਤੋਂ, ਉਹ ਕਢਾ ਲਈ ਸੀ। ਉਸ ਤੋਂ ਬਾਅਦ ਮੈਂ ਨਹਾ ਧੋ ਕੇ ਤੇ ਦੁਪਹਿਰਾਂ ਵੇਲੇ ਮੈਂ ਮਸ਼ੀਨ ਲੱਗੀ ਤੂੜੀ ਵਾਲੀ, ਮੈਂ ਕਿਹਾ ਚੱਲ ਸਾਡੇ ਗੇੜੇ ਲਾ ਦੇ, ਤੇ ਮੈਂ ਕਿਹਾ ਚੱਲ ਗੇੜੇ ਲਾ ਦੇਣਾ ਵਾ। ਤੇ ਹੁਣ ਮੈਂ ਗੇੜੇ ਲਾ ਕੇ ਲਾਉਣ ਲੱਗ ਪਿਆ ਵਾਂ, ਚਾਰ ਪੰਜ ਪੈਲੀਆਂ ਬਣਾਉਣੀਆਂ ਨੇ। ਤੇ ਯਾਨੀ ਕਿ ਵੀ ਹੁਣ ਮੈਂ ਤੂੜੀ ਦੇ ਗੇੜੇ ਲਾਵਾਂਗਾ। ਪਿੱਛੇ ਟਰਾਲੀ ਪਾਈ ਹੋਈ ਤੁਸੀਂ ਵੇਖ ਸਕਦੇ ਜੇ।
ਤੇ ਹੁਣ ਸ਼ਾਮ ਦੇ ਘਰੇ ਇਹੋ ਕੰਮ ਚੱਲਣਾ ਆਪਣਾ, ਤੇ ਸ਼ਾਮ ਨੂੰ ਆਪਾਂ ਆਪਦੀ ਪੈਲੀ ਵਾਹਾਂਗੇ, ਬਾਕੀ ਉਦੋਂ ਵਲੌਗ ਬਣਾ ਲਵਾਂਗੇ। ਤੇ ਹੁਣ ਮੈਂ ਤੁਹਾਨੂੰ ਨਾਲ ਨਾਲ ਇਹ ਵਿਖਾਈ ਚੱਲਾਂਗਾ ਬਾਕੀ ਅੱਜ ਦਾ ਵਲੌਗ। ਤੇ ਗਾਇਸ, ਮੈਂ ਆ ਗਿਆ ਸੀਗਾ ਹੁਣ, ਤੇ ਹੁਣ ਆਪਾਂ ਟਰਾਲੀ ਲਾਹਤੀ ਖਾਲੀ, ਪਿੱਛੇ ਤੁਸੀਂ ਵੇਖ ਸਕਦੇ ਜੇ ਟਰਾਲੀ ਉਹਨਾਂ ਲਾਹ ਦਿੱਤੀ ਸੀਗੀ। ਤੇ ਹੁਣ ਭਰੀ ਟਰਾਲੀ ਪਾਉਣੇ ਆ, ਜੇ ਭਰੀਚੀ ਨਹੀਂ ਗੀ, ਜੇ ਆਪਾਂ ਉੱਥੇ ਮੋਟਰ ਤੇ ਜਾ ਕੇ ਰੁਕ ਜਾਂਦੇ ਆ ਤੇ ਇਹ ਤੋਂ ਬਾਅਦ ਆਪਣੇ ਆਪ ਪਾ ਕੇ ਭਰ ਲੈਣਗੇ। ਤੇ ਮੈਂ ਹੁਣ ਭਰੀ ਟਰਾਲੀ ਫਿਰ ਜਦੋਂ ਪਾ ਕੇ ਚੱਲਿਆ ਉਦੋਂ ਤੁਹਾਨੂੰ ਵਿਖਾਉਣਾ ਵਾ। ਤੇ ਗਾਇਸ, ਆਪਾਂ ਅਗਲੀ ਟਰਾਲੀ ਪਾ ਲਿਆਂਦੀ ਸੀਗੀ ਤੇ ਹੁਣ ਮੈਂ ਇਹ ਵੀ ਲਾਹ ਕੇ ਲਾ ਲਾ ਕੇ ਤੇ ਫਿਰ ਅਗਲੀ ਪਾ ਕੇ ਲਿਆਵਾਂਗੇ। ਬਸ ਆਪਣਾ ਤਾਂ ਕੰਮ ਇੰਨਾ ਹੀ ਹੈ, ਬਾਹਰ ਟਰਾਲੀ ਪਾ ਲਈ, ਲਾਹ ਲਈ, ਪਾ ਲਈ, ਲਾਹ ਲਈ, ਪਾ ਲਈ, ਲਾ ਲਈ, ਆਪਾਂ ਹੀ ਕਰਨਾ। ਤੇ ਹੁਣ ਜਾਂਦੇ ਆ ਘਰੇ, ਘਰੇ ਜਾ ਕੇ ਲਾ ਦਿੰਦੇ ਆ, ਆਪੇ ਲਾਹ ਦੇਣਗੇ, ਜੇ ਲੱਥ ਗਈ ਆਪਾਂ ਫਿਰ ਅਗਲੀ ਪਾ ਲਿਆਵਾਂਗੇ। ਬਸ ਇੰਨਾ ਹੀ ਕੰਮ ਆ ਆਪਣਾ। ਤੇ ਮਿੱਤਰੋ, ਆਪਾਂ ਆ ਗਏ ਸੀਗੇ ਟਰਾਲੀ ਲਾਹ ਕੇ, ਬਾਕੀ ਤੁਸੀਂ ਵੇਖ ਸਕਦੇ ਜੇ। ਤੇ ਉਧਰ ਮਸ਼ੀਨ ਹੋ ਗਈ ਚੋਕ, ਤੇ ਉਹ ਸਾਹਮਣੇ ਕਰਦੇ ਪਏ ਨੇ। ਦੁਪਹਿਰਾਂ ਵੇਲੇ ਪਟੂਆਂ ਨੇ ਚੋਕ ਕਰਤੀ ਖੜਨੇ ਨੇ। ਰਾਤ ਨੂੰ ਤਾਂ ਮੰਨਿਆ ਤੇ ਇਹਨਾਂ ਨੇ ਨਹੀਂ ਕਰਕੇ ਰੱਖਤੀ ਚੋਕ, ਵੇਖ ਸਕਦੇ ਤੁਸੀਂ ਸਾਰੇ ਜਣੇ। ਤੇ ਹੁਣ ਇਹ ਚਾਹ ਪੀ ਲੈਂਦੇ, ਫਿਰ ਟਰਾਲੀ ਭਰ ਜਾਂਦੀ, ਥੋੜ੍ਹੀ ਜਿਹੀ ਰਹਿ ਗਈ ਵੈਸੇ ਤਾਂ, ਸਾਹਮਣੇ ਤੁਸੀਂ ਵੇਖ ਸਕਦੇ ਹੋ ਅੱਗੋਂ ਅੱਗੋਂ। ਤੇ ਬਾਕੀ ਜਦੋਂ ਭਰ ਜਾਵੇਗੀ ਤੇ ਫਿਰ ਆਪਾਂ ਲੈ ਕੇ ਉੱਥੇ ਹੀ ਜਾਵਾਂਗੇ, ਲਾਹ ਕੇ ਫਿਰ ਆ ਜਾਵਾਂਗੇ, ਲੈ ਜਾਵਾਂਗੇ ਲਾਹ ਕੇ ਫਿਰ ਆ ਜਾਵਾਂਗੇ, ਇੰਨਾ ਹੀ ਕੰਮ ਆਪਣਾ। ਤੇ ਚਾਹ ਲੈ ਜਾਂਦੀ ਸੀ ਮੈਂ ਇਹਨਾਂ ਦੀ, ਮੈਂ ਕਿਹਾ ਚਲੋ ਚਾਹ ਚੂਹ ਪੀ ਲਓ ਤੁਸੀਂ। ਉਹਨਾਂ ਚਿਰ। ਤੇ ਗਾਇਸ, ਅੱਜ ਦਾ ਵਲੌਗ ਆਪਣਾ ਇੱਥੋਂ ਤੱਕ ਸੀਗਾ। ਜੇ ਵਧੀਆ ਲੱਗਾ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਜ ਆਪਣਾ ਇੰਨਾ ਹੀ ਕੰਮ ਸੀਗਾ, ਉਦੋਂ ਬਾਅਦ ਮੈਂ ਘਰੇ ਆ ਗਿਆ ਸੀਗਾ। ਇੱਕ ਅੱਧੀ ਟਰਾਲੀ ਹੋਰ ਲਾਈ ਸੀ ਤੂੜੀ ਦੀ। ਤੇ ਹੁਣ ਕੱਲ੍ਹ ਨੂੰ ਜੋ ਵੀ ਕੰਮ ਕੀਤਾ ਤੁਹਾਨੂੰ ਵਿਖਾਵਾਂਗੇ। ਤੇ ਕੱਲ੍ਹ ਨੂੰ ਆਪਾਂ ਬਣਾਉਣੀ ਆ ਮੱਕੀ ਵਾਲੀ ਥਾਂ ਤੇ ਨਾਲੇ ਕਰਾਂਗੇ ਸਫਾਈ ਸਫੂਈ, ਯਾਨੀ ਕਿ ਵੀ ਕਿੱਲੇ ਦੇ ਵਿੱਚ ਗਿੱਠਾ ਗਾਠਾ ਸੈੱਟ ਸੁੱਟ ਕਰ ਲਵਾਂਗੇ ਸਾਰਾ ਕੁਛ, ਪੈਲੀ ਵਾਹਾਂਗੇ, ਨਾਲੇ ਤੁਹਾਨੂੰ ਸਾਰਾ ਵਿਖਾਵਾਂਗੇ। ਤੇ ਜੇ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰ ਦਿਆ ਜੀ।